É ਦਾ ਨੂੰ ਅੱਛਾ ਉਹ ਅੱਗੇ ਨਾਲ ਕੱਪੜੇ ਬਦਲੇ ਕਾਕਾ ਉਹ ਗੋਲ ਲੈ ਕੇ ਚੱਲ ਗਏ ਫਿਰ ਉੱਚਾ ਦਾਣਾ ਮੱਡੀ ਤੇ ਪਾ ਕੇ ਦਾਮੇ ਆਪੇ ਚ ਗੋਲ ਗਲੇ ਕਿੱਜਾ ਪੁੱਛਾ ਮਾਰ ਕੇ ਸੁੱਟ ਗਏ ਕਿੱਜਾ ਹਾਂ ਕਿੱਜਾ ਮਾਰੀਆਂ ਦੋ ਮੈਨੇ ਗਲਾ ਵੀ ਘੁੱਟਿਆ ਉਹ ਆਠ ਜੜੇ ਤੁਹਾਨੂੰ ਕਿਦਾਂ ਪਤਾ ਲੱਗਿਆ ਆ ਮੈਨੂੰ ਪਤਾ ਲੱਗਿਆ ਦਾਣਾ ਮੱਡੀ ਤੇ ਬੋਲਦਾ ਹੋਣਾ ਕਿ ਪੈਨਪਰਾ ਹੈ ਹਾਂ ਪੈਨਪਰਾ ਦਾ ਹੋ ਵੀਗਾ ਮੇਰੇ ਸਿੱਧਾ ਜਿਹੜੇ ਮੁੰਡੇ ਡੱਟ ਰਹੀ ਆ ਉਹਦੀ ਕਿ ਪੈੜ ਆਦੋਂ ਤਾਂ ਪਹਿਲਾਂ ਵੀ ਮਰਿਆ ਸ਼ੇਰਾ ਮੇਰੇ ਸ਼ੇਰੇ ਤੋਂ ਮਰੀ ਆ ਤੇ ਬੰਤੋ ਦੀ ਵੀ ਆ ਮੈਂ ਚਾਹਨੀ ਮੈਨੂੰ ਫੈਸਲਾ ਚਾਹੀਦਾ ਮੈਨੂੰ ਕਿੱਦਾਂ ਮੇਰੇ ਵਿੱਚ ਜੇ ਕਿਉਂ ਮਾਰਿਆ ਤੇ ਕਿਸੇ ਹੋਰ ਦੀ ਉਹਨਾਂ ਦਾ ਬੱਚਾ ਕਿਉਂ ਮਾਰਿਆ ਮੈਂ ਮੀਟਿੰਗ ਕਰ ਲਾਂਗੇ ਚਲੋ ਮੇਰੇ ਅੰਦਰ ਨਾ ਨਾ ਇੱਕਦਮ ਕਿਉਂ ਉਹਦਾ ਮੇਰਾ ਬੱਚਾ ਕਿੰਨੀ ਵੱਡੀ ਚੀਜ਼ ਨਹੀਂ ਲੈ ਮੈਸੇਜ ਮਿਲਿਆ ਇੱਥੇ ਹਸਪੀਟਲ ਚਾਹਿਆ ਵੀ ਅਰਦੀਪ ਸਿੰਘ ਇਹਨਿਸ ਕਾਕਾਸ ਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ ਉਹ ਬਿਆਨ ਲਿਖਦੇ ਆ ਉਦੀ ਮਾਤਾ ਦਾ ਮਾਤਾ ਨਾ ਬਲੰਦਰ ਕੌਰ ਜਿਹਦੇ ਖਿਲਾਫ ਲਿਖਾਵੇਗੀ ਬਿਆਨ ਉਹਦੇ ਖਿਲਾਫ ਕੁਝ ਨਹੀਂ ਕਰ ਦੇਗੀ ਜਿਹਦੇ ਖਿਲਾਫ ਨਾ ਤੁਹਾਡੇ ਸਾਹਮਣੇ ਜਾਇਆ ਮੈਂ ਤੜੀ ਆਪਾਂ ਇਨੀ ਡਿਟੇਲ ਪਤਾ ਲੱਗਾ ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ ਅੱਗੇ ਤੋਦੀਸ਼ ਜਿਵੇਂ ਉਦੀ ਮਾਤਾ ਬਿਆਨ ਲਿਖਾਏਗੇ ਉਵੇਂ ਹੀ ਕਰ ਦੇ ਪਤਾ ਨਹੀਂ ਵੀਰੇ ਜੀ ਤੇ ਕੋਈ ਲੱਗਿਆ ਇਹਨਾਂ ਇਨਾਂ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਕਿ ਕਿਹੜੇ